ਹਾਂਜੀ ਸਾਥੀਓ, ਅਸੀਂ ਮੌਜੂਦ ਆ ਜੀ ਪਿੰਡ ਜਗਜੀਤ ਨਗਰ ਹਰੀਪੁਰਾ, ਤਹਿਸੀਲ ਰਾਣੀਆਂ, ਜ਼ਿਲ੍ਹਾ ਸਿਰਸਾ ਦਾ ਇਹ ਪਿੰਡ ਹੈ ਤੇ ਸਾਡੇ ਨਾਲ ਆ ਇੱਕ ਬੱਚਾ, 12-13 ਸਾਲ ਦਾ ਬੱਚਾ ਹੈ। ਇਹ ਆਪਣੇ ਮਾਂ-ਪਿਓ ਤੋਂ ਵਿਛੜ ਗਿਆ ਹੈ ਤੇ ਸਾਡੇ ਪਿੰਡ ਸਾਡਾ ਬਾਈ ਕੁਲਦੀਪ ਸਿੰਘ ਹੈ, ਉਹਦਾ ਬੇਟਾ ਜਤਿੰਦਰ, ਤੇ ਉਹਨਾਂ ਨੂੰ ਇਹ ਆਪਣੇ ਖੇਤ ਆਉਂਦਿਆਂ ਮਿਲਿਆ ਵੀ ਵੀਰ ਮੈਨੂੰ ਵੀ ਲਈ ਚੱਲ ਨਾਲ, ਪਰ ਇਹ ਕੁਛ ਨਹੀਂ ਦੱਸਦਾ। ਜੇ ਇਹਨੂੰ ਪੁੱਛੀਏ, ਵੀਰ, ਕਿਹੜਾ ਪਿੰਡ ਆ ਪੁੱਤ ਤੇਰਾ?
ਫਤਿਹਾਬਾਦ।
ਫਤਿਹਾਬਾਦ ਆ। ਤੇ ਡੈਡੀ ਦਾ ਕੀ ਨਾਮ ਆ?
ਜੈਕਸਿਨ।
ਤੇ ਕਿੰਨੇ ਭੈਣ ਭਰਾ ਹੋ ਤੁਸੀਂ?
ਦੋ ਭਰਾ।
ਦੋ ਭਰਾ। ਦੂਜੇ ਭਰਾ ਨਾਂ ਕੀ ਆ?
ਮਹਿੰਦਰ।
ਤੇ ਹੋਰ ਮੰਮੀ ਦਾ ਨਾਂ?
ਵਿਦਿਆ।
ਵਿਦਿਆ।
ਹਾਂ।
ਤਾਂ ਪਿੰਡ ਕਿਹੜਾ?
ਫਤਿਹਾਬਾਦ।
ਫਤਿਹਾਬਾਦ ਆ। ਹੁਣ ਫਤਿਹਾਬਾਦ ਦੱਸੀ ਜਾਂਦਾ, ਥੋੜਾ ਚਿਰ ਪਹਿਲਾਂ ਹਿਸਾਰ ਵੀ ਦੱਸੀ ਜਾਂਦਾ ਸੀ ਤੂੰ।
ਹੈਂ?
ਤੂੰ ਹਿਸਾਰ ਕਹਿੰਦਾ ਸੀ ਪਹਿਲਾਂ।
ਉਹ ਫਤਿਹਾਬਾਦ ਕਿਹਾ ਜੇ ਮੈਂ।
ਫਤਿਹਾਬਾਦ।
ਹਾਂ।
ਤਾਂ ਸਾਥੀਓ, ਇਸ ਵੀਡੀਓ ਨੂੰ ਅਸੀਂ ਆਪਣੇ ਚੈਨਲ ਤੇ ਪਾ ਰਹੇ ਹਾਂ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ ਵੀ ਗਾਂਹ ਦੀ ਗਾਂਹ ਇਹ ਬੱਚਾ ਆਪਣੇ ਮਾਤਾ ਪਿਤਾ ਤੱਕ ਪਹੁੰਚ ਸਕਣ। ਅਸੀਂ ਕਰੀ ਵਾਲੇ ਚੌਂਕੀ ਮੁਲਾਜ਼ਮਾਂ ਨੂੰ ਫੋਨ ਵੀ ਕੀਤਾ, ਉਹ ਥੋੜੇ ਸਮੇਂ ਤੱਕ ਆਉਂਦੇ ਹੋਣਗੇ ਤਾਂ ਉਹ ਇਹਨੂੰ ਬੱਚੇ ਨੂੰ ਉਹਨਾਂ ਨੂੰ ਸੌਂਪਿਆ ਜਾਊਗਾ। ਤਾਂ ਕਿਸੇ ਭੈਣ ਭਰਾ ਨੂੰ ਇਸ ਬੱਚੇ ਦੀ ਪਹਿਚਾਣ ਹੋਵੇ ਤਾਂ ਇਹ ਬੱਚਾ ਜੇ ਆਪਾਂ ਥੋੜਾ ਜਿਹਾ ਉਪਰਾਲਾ ਕਰੀਏ ਤੇ ਆਪਣੇ ਮਾਤਾ ਪਿਤਾ ਤੱਕ ਪਹੁੰਚ ਸਕਦਾ ਹੈ ਬੱਚਾ। ਤੇ ਆਪਣੇ ਤੋਂ ਤੁਹਾਡਾ ਨਾਂ ਕੀ ਦੱਸਿਆ, ਤੇਰਾ ਨਾਂ ਕੀ ਹੈ?
ਪੰਕਜ।
ਪੰਕਜ ਹੈ ਇਹਦਾ ਨਾਂ, ਮਾਤਾ ਦਾ ਨਾਂ ਵਿਦਿਆ ਦੱਸਦਾ, ਪਿਓ ਦਾ ਨਾਂ ਜੈ ਕਿਸ਼ਨ ਤੇ ਭਰਾ ਇੱਕ ਕਹਿੰਦਾ ਉਹਦਾ ਨਾਂ ਮਹਿੰਦਰ ਆ। ਕਦੇ ਤੇ ਹਿਸਾਰ ਕਹਿੰਦਾ, ਕਦੇ ਫਤਿਹਾਬਾਦ ਕਹਿੰਦਾ, ਪਰ ਇਹਦਾ ਅਸਲੀ ਪਿੰਡ ਨਹੀਂ ਆਪਣਾ ਦੱਸਦਾ ਵੀ ਕਿਹੜਾ ਹੈ। ਤੇ ਕਿੱਧਰੋਂ ਆਇਆ ਪੁੱਤ, ਪਤਾ ਤੈਨੂੰ ਕਿਹੜੇ ਬੰਨੋਂ ਆਇਆ ਤੂੰ ਹੁਣ?
ਹੈਂ?
ਹਾਂ।
ਆਟੂ ਆ ਮੈਂ।
ਕਿੱਦਣ ਦਾ ਆਇਆ ਘਰੋਂ?
2 ਦਿਨ ਹੋਏ ਸੀ।
2 ਦਿਨ ਹੋ ਗਏ। ਪਹਿਲਾਂ ਕਿੱਥੇ ਰਿਹਾ ਰਾਤ?
ਰਾਤ ਉਹ ਤੋਂ ਭਾਈ ਦੇ ਰਹਿੰਦਾ ਸੀ, ਭਾਈ ਕੋਲੇ ਰਹਿੰਦਾ ਸੀ।
ਹੈਂ? ਕਿਹੜੇ ਭਾਈ ਕੋਲੇ?
ਉਹ ਤੇਰੀ ਜਿੰਨੇ ਗਿਆ ਸੀ।
ਹੈਂ?
ਜਿੰਨੇ ਗਿਆ ਸੀ ਮੈਂ।
ਜਿਨ੍ਹਾਂ ਨਾਲ ਆਇਆ ਸੀ?
ਹਾਂ।
ਉਹ ਕਿਹੜੇ ਪਿੰਡ ਆ ਜਿਨ੍ਹਾਂ ਨਾਲ ਆਇਆ ਸੀ ਤੂੰ?
ਉੱਥੇ ਹੀ ਹੈ ਆਪਣਾ।
ਤੇ ਤੈਨੂੰ ਘਰੋਂ ਲੈ ਕੇ ਆਇਆ ਕੋਈ ਕਿ ਇਕੱਲਾ ਆਇਆ ਆਪ?
ਉਹ ਲੈ ਗਿਆ ਸੀ।
ਕੌਣ?
ਉਹ ਭਾਈ ਦਾ।
ਹਾਂ ਸਾਥੀਓ, ਸਾਨੂੰ ਤਾਂ ਨਹੀਂ ਪੂਰੀ ਤਰ੍ਹਾਂ ਦੱਸਦਾ, ਚਲੋ ਮੁਲਾਜ਼ਮ ਇਹਨੂੰ ਪੁੱਛਣਗੇ, ਜਿੰਨੇ ਇਹਨੂੰ ਨਾਲ ਲਿਆਂਦਾ ਹੈ, ਉਹਨਾਂ ਕੋਲ ਸ਼ਾਇਦ ਇਹਨੂੰ ਲੈ ਕੇ ਜਾਣਗੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਅਸੀਂ ਧੰਨਵਾਦ ਕਰਦੇ ਹਾਂ ਵੀਰ ਜਤਿੰਦਰ ਦਾ ਜਿਹੜਾ ਇਹਨੂੰ ਲੈ ਕੇ ਆਇਆ। ਪਹਿਲਾਂ ਇਹਨੂੰ ਪੁੱਛਿਆ ਵੀ ਤੈਨੂੰ ਭੁੱਖ ਲੱਗੀ ਆ, ਇਹਨੂੰ ਇੱਥੋਂ ਕੁਝ ਖਵਾਇਆ ਵੀ ਆ। ਤਾਂ ਹੁਣ ਕਰੀ ਵਾਲਾ ਚੌਂਕੀ ਮੁਲਾਜ਼ਮਾਂ ਨੂੰ ਅਸੀਂ ਫੋਨ ਕੀਤਾ, ਕਿਉਂਕਿ ਜਗਜੀਤ ਨਗਰ ਪਿੰਡ ਹਰੀਪੁਰਾ ਨੂੰ ਚੌਂਕੀ ਜੀਵਨ ਨਗਰ ਆ ਕਰੀ ਵਾਲਾ ਲੱਗਦੀ ਹੈ ਤੇ ਉੱਥੋਂ ਦੇ ਮੁਲਾਜ਼ਮ ਆਉਂਦੇ ਹੋਣਗੇ। ਤੇ ਸਾਥੀਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਇਹ ਬੱਚਾ ਜਿਹੜਾ ਹੈ ਆਪਣੇ ਘਰ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।